ਲਓ ਜੀ, ਅੱਜ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਨੇ ਚੋਣਾਂ 'ਚ ਖੜਨ ਦਾ ਤੇ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਡਿਬਰੂਗੜ੍ਹ ਜੇਲ੍ਹ 'ਚੋਂ ਲਗਾਤਾਰ ਇੱਕ ਇੱਕ ਕਰਕੇ ਚੋਣਾਂ ਲੜਨ ਦਾ ਐਲਾਨ ਕੀਤਾ ਜਾ ਰਿਹਾ ਹੈ। ਵੇਖੋ, ਪਿਛਲੀਆਂ ਐਮਪੀ ਦੀਆਂ ਚੋਣਾਂ ਦੇ ਵਿੱਚ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਚੋਣ ਲੜੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਚੋਣਾਂ ਲੜਨ ਦਾ ਡਿਬਰੂਗੜ੍ਹ ਜੇਲ੍ਹ ਤੋਂ ਐਲਾਨ ਨਜ਼ਰ ਆ ਰਿਹਾ ਹੈ। ਕੁਝ ਦਿਨ ਪਹਿਲਾਂ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਦੁਆਰਾ ਗਿੱਦੜਬਾਹਾ ਤੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ ਸੀ ਤੇ ਅੱਜ ਇੱਕ ਬਹੁਤ ਵੱਡਾ ਐਲਾਨ ਡਿਬਰੂਗੜ੍ਹ ਜੇਲ੍ਹ ਤੋਂ ਹੋਰ ਆ ਰਿਹਾ ਹੈ। ਕੁਲਵੰਤ ਸਿੰਘ ਰਾਊਕੇ, ਜਿਹੜਾ ਕਿ ਐਨਐਸਏ ਲੱਗਾ ਹੋਣ ਕਰਕੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਭਰਾ ਮਹਾ ਸਿੰਘ ਨੇ ਵੀ ਇਹ ਐਲਾਨ ਕੀਤਾ ਹੈ ਕਿ ਸਾਡੇ ਭਰਾ ਕੁਲਵੰਤ ਸਿੰਘ ਰਾਊਕੇ, ਜਿਹੜਾ ਅੰਮ੍ਰਿਤਪਾਲ ਦਾ ਸਾਥੀ ਹੈ, ਉਸ ਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਉਹ ਹੁਣ ਬਰਨਾਲਾ ਤੋਂ ਚੋਣ ਲੜਨਗੇ। ਬਰਨਾਲਾ ਤੋਂ ਪਹਿਲਾਂ ਮੀਤ ਹੇਰ ਉੱਥੇ ਐਮਐਲਏ ਹੁੰਦੇ ਸੀ ਤੇ ਕਿਉਂਕਿ ਮੀਤ ਹੇਰ ਹੁਣ ਐਮਪੀ ਬਣ ਗਏ ਨੇ ਤੇ ਐਮਪੀ ਬਣਨ ਤੋਂ ਬਾਅਦ ਉਹ ਸੀਟ ਖਾਲੀ ਹੋ ਗਈ ਹੈ ਤੇ ਉੱਥੇ ਜਿਮਣੀ ਚੋਣ ਹੋਣੀ ਹੈ। ਜਿਵੇਂ ਜਲੰਧਰ 'ਚ ਜਿਮਣੀ ਚੋਣ ਹੋਣੀ ਹੈ, ਗਿੱਦੜਬਾਹਾ 'ਚ ਜਿਮਣੀ ਚੋਣ ਹੋਣੀ ਹੈ, ਉਸੇ ਤਰ੍ਹਾਂ ਬਰਨਾਲਾ 'ਚ ਵੀ ਹੋਣੀ ਹੈ। ਤੇ ਬਰਨਾਲਾ ਦੀ ਜਿਮਣੀ ਚੋਣ ਜਿਹੜੀ ਆ, ਉਹ ਆਜ਼ਾਦ ਉਮੀਦਵਾਰ ਵਜੋਂ ਕੁਲਵੰਤ ਸਿੰਘ ਰਾਊਕੇ, ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਉਹ ਲੜਨਗੇ। ਇਸ ਬਾਰੇ ਤੁਸੀਂ ਅੱਜ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਹੈ, ਇੱਕ ਇੱਕ ਕਰਕੇ ਡਿਬਰੂਗੜ੍ਹ ਜੇਲ੍ਹ ਤੋਂ ਜਿਸ ਤਰ੍ਹਾਂ ਚੋਣਾਂ ਲੜਨ ਦਾ ਐਲਾਨ ਕੀਤਾ ਜਾ ਰਿਹਾ ਹੈ, ਕੀ ਉਹ ਠੀਕ ਹੈ? ਕੀ ਪੰਜਾਬ ਦੇ ਲੋਕ ਅੰਮ੍ਰਿਤਪਾਲ ਸਿੰਘ ਵਾਂਗ ਹੀ ਡਿਬਰੂਗੜ੍ਹ ਜੇਲ੍ਹ ਚੋਂ ਚੋਣ ਲੜਨ ਵਾਲੇ ਬਾਕੀਆਂ ਦੀ ਹਮਾਇਤ ਵੀ ਕਰਨਗੇ, ਉਹਨਾਂ ਨੂੰ ਜਿਤਾਉਣਗੇ? ਮੈਂ ਦੁਬਾਰਾ ਦੱਸ ਦਿਆਂ ਕਿ ਡਿਬਰੂਗੜ੍ਹ ਜੇਲ੍ਹ ਚੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਇੱਕ ਹੋਰ ਸਾਥੀ ਨੇ ਚੋਣਾਂ ਲੜਨ ਦਾ ਐਲਾਨ ਕੀਤਾ ਹੈ। ਉਹਦਾ ਨਾਂ ਕੁਲਵੰਤ ਸਿੰਘ ਰਾਊਕੇ। ਕੁਲਵੰਤ ਸਿੰਘ ਰਾਊਕੇ ਦੇ ਭਰਾ ਮਹਾ ਸਿੰਘ ਨੇ ਅੱਜ ਮੀਡੀਆ ਦੇ ਵਿੱਚ ਇਹ ਐਲਾਨ ਕੀਤਾ ਹੈ ਕਿ ਮੇਰਾ ਭਰਾ ਕੁਲਵੰਤ ਸਿੰਘ ਰਾਊਕੇ ਜਿਹੜਾ ਹੈ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਹੀ ਬੰਦ ਹੈ, ਉਹ ਚੋਣਾਂ ਲੜੇਗਾ। ਹੁਣ ਇੱਥੇ ਸਵਾਲ ਇਹ ਵੀ ਹੈ ਕਿ ਜਿਹੜੇ ਬਾਕੀ ਰਹਿ ਗਏ, ਚਾਹੇ ਉਹ ਪਪਲਪ੍ਰੀਤ ਸਿੰਘ ਹੋਵੇ, ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਪੱਕੇ ਤੌਰ ਤੇ ਚੱਲ ਰਿਹਾ ਸੀਗਾ ਔਰ ਆਖਰ ਦੇ ਉੱਪਰ ਜਦੋਂ ਅੰਮ੍ਰਿਤਪਾਲ ਪੁਲਿਸ ਦੇ ਘੇਰੇ ਚੋਂ ਨਿਕਲਿਆ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਵੀ ਪਪਲਪ੍ਰੀਤ ਸਿੰਘ ਅੰਮ੍ਰਿਤਪਾਲ ਸਿੰਘ ਦੇ ਨਾਲ ਰਿਹਾ ਸੀ, ਕੀ ਉਹ ਪਪਲਪ੍ਰੀਤ ਵੀ ਚੋਣਾਂ ਲੜੇਗਾ? ਔਰ ਦਲਜੀਤ ਸਿੰਘ ਕਲਸੀ, ਜਿਹੜਾ ਲਗਾਤਾਰ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਮੁਹਿੰਮ ਦੇ ਹੱਕ ਪੱਖ 'ਚ ਬੋਲਦਾ ਰਿਹਾ ਤੇ ਉਹ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਕੀ ਉਹ ਵੀ ਚੋਣਾਂ ਲੜੇਗਾ? ਅੰਮ੍ਰਿਤਪਾਲ ਸਿੰਘ ਦਾ ਚਾਚਾ, ਜਿਹੜਾ ਇਸ ਟਾਈਮ ਅੰਮ੍ਰਿਤਪਾਲ ਹੋਰਾਂ ਨਾਲ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਕੀ ਉਹ ਵੀ ਚੋਣ ਲੜਨ ਦਾ ਐਲਾਨ ਕਰੇਗਾ? ਇਹ ਵੇਖਣਾ ਅਜੇ ਬਾਕੀ ਹੈ। ਪਰ ਅੱਜ ਦੀ ਵੱਡੀ ਖਬਰ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਇੱਕ ਹੋਰ ਸਾਥੀ ਕੁਲਵੰਤ ਸਿੰਘ ਰਾਊਕੇ ਨੇ ਚੋਣਾਂ ਲੜਨ ਦਾ ਐਲਾਨ ਕੀਤਾ ਹੈ।
ਕੁਲਵੰਤ ਸਿੰਘ ਰਾਊਕੇ ਬਾਰੇ ਮੈਂ ਦੱਸ ਦਿਆਂ, ਕੁਲਵੰਤ ਸਿੰਘ ਰਾਊਕੇ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਸੀ, ਕਲਰਕ ਸੀ, ਔਰ ਜਦੋਂ ਅੰਮ੍ਰਿਤਪਾਲ ਹੋਰਾਂ ਨੇ ਆਪਣੀ ਲਹਿਰ ਚਲਾਈ ਤਾਂ ਜਿਹੜਾ ਕੁਲਵੰਤ ਸਿੰਘ ਰਾਊਕੇ ਆ, ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਉਤਰ ਆਇਆ, ਇਹਨਾਂ ਦੇ ਨਾਲ ਤੁਰ ਪਿਆ। ਤੇ ਜਦੋਂ ਪੁਲਿਸ ਨੇ ਗ੍ਰਿਫਤਾਰੀਆਂ ਸ਼ੁਰੂ ਕੀਤੀਆਂ ਤਾਂ ਕੁਲਵੰਤ ਸਿੰਘ ਰਾਊਕੇ ਦੇ ਘਰ ਵੀ ਛਾਪੇ ਵੱਜਣੇ ਸ਼ੁਰੂ ਹੋਏ। ਦੋ ਕੁ ਦਿਨ ਕੁਲਵੰਤ ਸਿੰਘ ਰਾਊਕੇ, ਉਹਦਾ ਭਰਾ ਦੱਸਦਾ ਮਹਾ ਸਿੰਘ, ਕਿ ਆਸੇ-ਪਾਸੇ ਰਿਹਾ ਤੇ ਆਖਰ ਫਿਰ ਜਦੋਂ ਪੁਲਿਸ ਲਗਾਤਾਰ ਆਉਂਦੀ ਰਹੀ ਤਾਂ ਫਿਰ ਕੁਲਵੰਤ ਸਿੰਘ ਰਾਊਕੇ ਨੇ ਆਤਮ ਸਮਰਪਣ ਕਰ ਦਿੱਤਾ ਸੀ। ਔਰ ਇਸ ਟਾਈਮ ਕਾਫੀ ਸਾਰੇ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਨੇ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਨੇ ਖੁਦ ਖਡੂਰ ਸਾਹਿਬ ਤੋਂ ਚੋਣ ਲੜੀ ਹੈ ਔਰ ਵੱਡੇ ਫਰਕ ਦੇ ਨਾਲ ਉਹ ਚੋਣ ਜਿੱਤੀ ਵੀ ਹੈ। ਔਰ ਉਸ ਤੋਂ ਬਾਅਦ ਫਿਰ ਪ੍ਰਧਾਨ ਮੰਤਰੀ ਬਾਜੇ ਕੇ ਭਗਵੰਤ ਸਿੰਘ, ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਬਾਜੇ ਕੇ ਕਿਹਾ ਜਾਂਦਾ ਹੈ, ਉਹਦੇ ਪਰਿਵਾਰ ਨੇ ਗਿੱਦੜਬਾਹਾ ਹਲਕੇ ਤੋਂ ਚੋਣਾਂ ਲੜਨ ਦਾ ਐਲਾਨ ਕੀਤਾ ਸੀ। ਤੇ ਉਸ ਤੋਂ ਬਾਅਦ ਅੱਜ ਹੁਣ ਕੁਲਵੰਤ ਸਿੰਘ ਰਾਊਕੇ, ਜਿਹੜੇ ਅੰਮ੍ਰਿਤਪਾਲ ਹੋਰਾਂ ਦੇ ਇੱਕ ਹੋਰ ਸਾਥੀ ਨੇ, ਉਹਨਾਂ ਨੇ ਵੀ ਚੋਣਾਂ 'ਚ ਖੜਨ ਦਾ, ਚੋਣਾਂ ਲੜਨ ਦਾ ਐਲਾਨ ਕੀਤਾ ਹੈ। ਹੁਣ ਦੇਖੋ, ਇੱਥੇ ਸਵਾਲ ਵੀ ਉੱਠਣਗੇ, ਇੱਥੇ ਕੁਐਸਚਨ ਖੜੇ ਹੋਣਗੇ, ਆਲੋਚਨਾ ਕਰਨ ਵਾਲੇ ਆਲੋਚਨਾ ਵੀ ਕਰਨਗੇ। ਕਿਹਾ ਜਾਵੇਗਾ ਜਿਵੇਂ ਪਹਿਲਾਂ ਅੰਮ੍ਰਿਤਪਾਲ ਨੇ ਜਦੋਂ ਚੋਣ ਲੜੀ ਹੈ, ਉਸ ਵਕਤ ਸੀ ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਖੜੇ ਕੀਤੇ ਸੀ। ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਨੇ ਬਹੁਤ ਜ਼ਿਆਦਾ ਸਵਾਲ ਖੜੇ ਕੀਤੇ, ਕਾਂਗਰਸ ਨੇ ਵੀ ਸਵਾਲ ਖੜੇ ਕੀਤੇ ਸੀ, ਔਰ ਦੂਜੇ ਪਾਸੇ ਹੋਰ ਵੀ ਕਈ ਲੋਕਾਂ ਨੇ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਔਰ ਜਿਹੜਾ ਇਹ ਕਹਿੰਦਾ ਰਿਹਾ ਕਿ ਅਸੀਂ ਭਾਰਤ ਦੀ ਪਾਰਲੀਮੈਂਟ ਸੰਸਦ 'ਚ ਕੋਈ ਯਕੀਨ ਨਹੀਂ ਰੱਖਦੇ, ਅਸੀਂ ਭਾਰਤ 'ਚ ਚੋਣ ਲੜਨ ਦੇ ਵਿੱਚ ਕੋਈ ਯਕੀਨ ਨਹੀਂ ਰੱਖਦੇ, ਉਹ ਅੱਜ ਚੋਣਾਂ ਕਿਉਂ ਲੜ ਰਿਹਾ ਹੈ? ਇਹ ਸਵਾਲ ਬਹੁਤ ਸਾਰੇ ਲੋਕਾਂ ਨੇ ਉਦੋਂ ਉਠਾਏ ਜਦੋਂ ਅੰਮ੍ਰਿਤਪਾਲ ਸਿੰਘ ਨੇ ਚੋਣਾਂ ਲੜਨ ਦਾ ਐਲਾਨ ਕੀਤਾ। ਉਸ ਤੋਂ ਬਾਅਦ ਅੱਜ ਜਦੋਂ ਅੰਮ੍ਰਿਤਪਾਲ ਹੋਰਾਂ ਦੇ ਬਾਕੀ ਸਾਥੀ ਵੀ ਚੋਣਾਂ ਲੜ ਰਹੇ ਨੇ ਤਾਂ ਇਹ ਸਵਾਲ ਉੱਠਣੇ ਸੁਭਾਵਿਕ ਨੇ। ਅੱਜ ਇਹ ਸਵਾਲ ਉਠਾਏ ਜਾ ਸਕਦੇ ਨੇ। ਜਦੋਂ ਅੰਮ੍ਰਿਤਪਾਲ ਹੋਰੀ ਇੱਕ ਖਾਲਸਾ ਰਾਜ ਦੀ ਗੱਲ ਕਰਕੇ ਮੁਹਿੰਮ ਲੈ ਕੇ ਤੁਰੇ ਸੀ ਤਾਂ ਉਸ ਵਕਤ ਵੀ ਕੁਝ ਲੋਕਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਸੀ ਕਿ ਇਹ ਇੱਕ ਅੰਦਰ ਖਾਤੇ ਸਿਆਸਤ ਕਰਨਗੇ ਔਰ ਇਹ ਇੱਥੇ ਹੀ ਰਾਜਨੇਤਾ ਬਣਨ ਦੀ ਕੋਸ਼ਿਸ਼ ਕਰਨਗੇ, ਇਹ ਰਾਜਨੇਤਾ ਵੱਲ ਜਾਣ ਦਾ ਇਹਨਾਂ ਦਾ ਇੱਕ ਤਰੀਕਾ ਹੈ। ਤਾਂ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਇਸ ਗੱਲ ਨੂੰ ਨਕਾਰਿਆ ਸੀਗਾ। ਪਰ ਅੱਜ ਜਦੋਂ ਉਹ ਖੁਦ ਇਲੈਕਸ਼ਨ ਦੇ ਵਿੱਚ ਉਤਰੇ ਨੇ, ਰਾਜਨੇਤਾ ਬਣਨ ਵੱਲ ਆਏ ਨੇ, ਤਾਂ ਬਹੁਤ ਸਾਰੇ ਲੋਕ ਇਹਨੂੰ ਠੀਕ ਵੀ ਕਹਿ ਰਹੇ ਨੇ, ਪਰ ਕੁਝ ਲੋਕ ਇਹਦੇ ਉੱਪਰ ਸਵਾਲ ਵੀ ਖੜੇ ਕਰਨਗੇ। ਸੋ ਦੁਬਾਰਾ ਫਿਰ ਮੈਂ ਦੱਸ ਦਿਆਂ, ਅੰਮ੍ਰਿਤਪਾਲ ਸਿੰਘ ਦੇ ਚੋਣਾਂ ਲੜ ਕੇ ਜਿੱਤਣ ਤੋਂ ਬਾਅਦ ਅੰਮ੍ਰਿਤਪਾਲ ਹੋਰਾਂ ਦੇ ਇੱਕ ਹੋਰ ਸਾਥੀ ਕੁਲਵੰਤ ਸਿੰਘ ਰਾਊਕੇ, ਜਿਹੜਾ ਅੰਮ੍ਰਿਤਪਾਲ ਹੋਰਾਂ ਦੇ ਨਾਲ ਹੀ ਐਨਐਸਏ ਲੱਗਾ ਹੋਣ ਕਰਕੇ ਡਿਬਰੂਗੜ੍ਹ ਜੇਲ੍ਹ 'ਚ ਹੀ ਬੰਦ ਹੈ, ਉਹਦੇ ਪਰਿਵਾਰ ਨੇ ਵੀ ਚੋਣਾਂ ਲੜਨ ਦਾ ਐਲਾਨ ਕੀਤਾ ਹੈ। ਉਹਨੇ ਕੁਲਵੰਤ ਸਿੰਘ ਰਾਓਕੇ ਦੇ ਨਾਂ ਤੇ ਐਲਾਨ ਕੀਤਾ ਹੈ ਕਿ ਕੁਲਵੰਤ ਸਿੰਘ ਰਾਓਕੇ ਹੁਣ ਬਰਨਾਲਾ ਤੋਂ ਚੋਣ ਲੜੇਗਾ। ਕੁਲਵੰਤ ਸਿੰਘ ਰਾਓਕੇ ਦੇ ਜਿਹੜਾ ਭਰਾ ਹੈ ਮਹਾ ਸਿੰਘ, ਇਹ ਐਲਾਨ ਉਸਨੇ ਕੀਤਾ ਕਿ ਮੇਰਾ ਭਰਾ ਕੁਲਵੰਤ ਸਿੰਘ ਰਾਓਕੇ, ਜਿਹੜਾ ਅੰਮ੍ਰਿਤਪਾਲ ਹੋਰਾਂ ਦੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਉਹ ਹੁਣ ਚੋਣਾਂ ਲੜੇਗਾ। ਔਰ ਉਹਨਾਂ ਨੇ ਇਹ ਵੀ ਕਿਹਾ, ਹੌਲੀ ਹੌਲੀ ਜਿਹੜੇ ਸਾਰੇ ਸਾਥੀ ਨੇ ਜੇਲ੍ਹ ਦੇ ਵਿੱਚ ਬੰਦ, ਉਹ ਸਾਰੇ ਹੀ ਚੋਣਾਂ ਲੜਨ ਵੱਲ ਆ ਸਕਦੇ ਨੇ। ਪਰ ਕੁਲਵੰਤ ਸਿੰਘ ਰਾਊਕੇ ਦੇ ਭਰਾ ਮਹਾ ਸਿੰਘ ਨੇ ਇਹ ਕਿਹਾ, ਦੂਜਿਆਂ ਦੇ ਨਾਲ ਸਾਡੀ ਅਜੇ ਗੱਲ ਨਹੀਂ ਹੋਈ, ਕਿਉਂਕਿ ਸਿਰਫ ਘਰਦਿਆਂ ਘਰਦਿਆਂ ਨੂੰ ਹੀ ਗੱਲ ਕਰਨ ਦੀ ਇਜਾਜ਼ਤ ਹੈ, ਹੋਰ ਕਿਸੇ ਨੂੰ ਨਹੀਂ। ਇਸ ਕਰਕੇ ਦਲਜੀਤ ਕਲਸੀ ਨੇ ਚੋਣ ਲੜਨੀ ਕਿ ਨਹੀਂ ਲੜਨੀ, ਪਪਲਪ੍ਰੀਤ ਸਿੰਘ ਨੇ ਲੜਨੀ ਕਿ ਨਹੀਂ ਲੜਨੀ, ਉਹ ਕਹਿੰਦੇ ਅਜੇ ਇਹਦਾ ਸਾਨੂੰ ਪੁਖਤਾ ਪਤਾ ਨਹੀਂ ਹੈ, ਪਰ ਉਹਨਾਂ ਦੇ ਵਿੱਚ ਇਹ ਗੱਲਾਂ ਚੱਲਦੀਆਂ ਨੇ। ਔਰ ਇੱਥੋਂ ਤੱਕ ਕਿਹਾ ਮਹਾ ਸਿੰਘ ਨੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸਹਿਮਤੀ ਦੇ ਨਾਲ ਹੀ ਕੁਲਵੰਤ ਸਿੰਘ ਰਾਊਕੇ ਚੋਣ ਲੜਨ ਜਾ ਰਿਹਾ ਹੈ। ਹੁਣ ਵੇਖਣਾ ਇਹ ਹੋਏਗਾ ਕਿ ਕੀ ਬਰਨਾਲਾ ਦੇ ਲੋਕ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਇਸੇ ਤਰ੍ਹਾਂ ਬਾਕੀਆਂ ਨੂੰ ਵੀ ਜਿਤਾਉਣਗੇ, ਕੁਲਵੰਤ ਸਿੰਘ ਰਾਊਕੇ ਨੂੰ ਜਿਤਾਇਆ ਜਾਏਗਾ ਜਾਂ ਨਹੀਂ ਜਿਤਾਇਆ ਜਾਏਗਾ। ਬੰਦ ਕਰ।